ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਇੱਕ ਨਰੈਣੂ ਮਹੰਤਾਂ ਨੇ ਜਾਂ ਜਿਹੜੇ ਪ੍ਰਬੰਧਕ ਨੇ ਗੁਰਦੁਆਰਿਆਂ ਦੇ, ਉਹਨਾਂ ਨੇ ਇਹ ਮੁੱਦਾ ਬਣਾਇਆ ਹੋਇਆ। ਕਹਿੰਦੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਜਿਹੜੇ ਵੱਡੇ ਅਸਥਾਨ ਨੇ, ਜਿਵੇਂ ਦਰਬਾਰ ਸਾਹਿਬ ਹੋਵੇ ਜਾਂ ਦਿੱਲੀ ਬੰਗਲਾ ਸਾਹਿਬ ਦੀ ਗੱਲ ਕਰ ਲਓ, ਜਿੰਨੇ ਵੀ ਵੱਡੇ ਧਾਰਮਿਕ ਸਥਾਨ ਜਿਨ੍ਹਾਂ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਹੈ, ਉਹਨਾਂ ਦੀ ਗੱਲ ਕਰ ਰਹੇ ਹਾਂ। ਇਹ ਕਹਿੰਦੇ ਜੀ ਇੱਥੇ ਕੋਈ ਆ ਕੇ ਫੋਟੋ ਖਿੱਚਦਾ, ਫੋਟੋਗ੍ਰਾਫੀ ਕਰਦਾ ਜਾਂ ਵੀਡੀਓਗ੍ਰਾਫੀ ਕਰਦਾ, ਉਦੋਂ ਕਹਿੰਦੇ ਮਰਜ਼ਾਦਾ ਦੀ ਉਲੰਘਣਾ ਕੀਤੀ ਜਾਂਦੀ ਹੈ। ਇਹ ਪਤਾ ਹੈ ਜੀ ਬਿਲਕੁਲ, ਫੋਟੋਗ੍ਰਾਫੀ ਹੋਣੀ ਨਹੀਂ ਚਾਹੀਦੀ, ਕੋਈ ਸੈਲਫੀ ਨਾ ਖਿੱਚੇ, ਕੋਈ ਉੱਥੇ ਵੀਡੀਓਗ੍ਰਾਫੀ ਨਾ ਕਰੇ। ਇਹ ਮੈਂ ਸਹਿਮਤ ਹਾਂ ਜੀ, ਹੰਡਰਡ ਪਰਸੈਂਟ ਸਹਿਮਤ ਹਾਂ। ਜਿੰਨੇ ਵੀ ਮੈਨੂੰ ਸੁਣਨ ਵਾਲੇ ਨੇ ਉਹਨਾਂ ਸਭ ਨੂੰ ਬੇਨਤੀ ਕਰਦਾ ਦੋਨੋਂ ਹੱਥ ਜੋੜ ਕੇ ਵੀ ਜਦੋਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ ਤੁਸੀਂ ਨਾ, ਤੁਹਾਡੀ ਆਸਥਾ ਹੈ, ਉੱਥੇ ਤੁਸੀਂ ਫੋਟੋ ਨਾ ਖਿੱਚਿਆ ਕਰੋ, ਵੀਡੀਓ ਨਾ ਬਣਾਇਆ ਕਰੋ। ਇਹ ਮੇਰੇ ਵੱਲੋਂ ਧਾਰਮਿਕ ਸਥਾਨਾਂ ਤੇ ਜਾਣ ਵਾਲਿਆਂ ਨੂੰ ਬੇਨਤੀ ਹੈ ਦੋਨੋਂ ਹੱਥ ਜੋੜ ਕੇ। ਹੁਣ ਗੱਲ ਕਰਦੇ ਆ ਜਿਹੜੇ ਨਰੈਣੂ ਮਹੰਤ ਕਾਬਜ ਨੇ ਇਹਨਾਂ ਸਥਾਨਾਂ ਤੇ, ਕੀ ਫੋਟੋ ਖਿੱਚਣੀ ਆਮ ਬੰਦੇ ਲਈ ਮਨਾ ਕੀਤੀ ਹੈ? ਵੀਡੀਓ ਬਣਾਉਣੀ ਆਮ ਬੰਦੇ ਲਈ ਮਨਾ ਕੀਤੀ ਹੈ? ਜਾਂ ਜਿਹੜੇ ਦੋ ਕੌਡੀ ਦੇ ਲੀਡਰ ਨੇ, ਜਿਨ੍ਹਾਂ ਨੇ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੋਇਆ, ਨਸ਼ਿਆਂ ਦੇ ਵਪਾਰੀ ਨੇ, ਜਦੋਂ ਉਹ ਜਾਂਦੇ ਨੇ ਉਦੋਂ ਤਾਂ ਪੰਦਰਾਂ ਪੰਦਰਾਂ ਕੈਮਰੇ ਲੱਗੇ ਹੁੰਦੇ ਨੇ, ਉਹਨਾਂ ਨਾਲ ਆਪਣੇ ਸੋਸ਼ਲ ਮੀਡੀਆ ਟੀਮ ਹੁੰਦੀ ਹੈ ਸਪੈਸ਼ਲ, ਉਹ ਫੋਟੋਆਂ ਖਿੱਚਦੇ। ਉਦੋਂ ਤੁਸੀਂ ਮਰਜ਼ਾਦਾ ਨੂੰ ਕਿਹੜੇ ਪਾਸੇ ਰੱਖਦੇ ਹੋ? ਉਦੋਂ ਮਰਜ਼ਾਦਾ ਨਹੀਂ ਭੰਗ ਹੁੰਦੀ? ਜਾਂ ਮਰਜ਼ਾਦਾ ਆਮ ਬੰਦੇ ਲਈ ਹੈ ਜਾਂ ਤੁਹਾਡੇ ਲਈ, ਜਾਂ ਤੁਹਾਡੇ ਤੇ ਮਰਜ਼ਾਦਾ ਵਾਲੇ ਰੂਲ ਲਾਗੂ ਨਹੀਂ ਹੁੰਦੇ? ਕਹਿੰਦੇ ਬੂਟਾ ਸਿੰਘ ਨਾ ਜੀ ਉਹ ਫਲਾਣੀ ਪ੍ਰਭਲੀਨ ਕੌਰ ਦੇ ਹੱਕ ਵਿੱਚ ਬੋਲ ਪਿਆ, ਉਹ ਫਲਾਣੇ ਦੇ ਹੱਕ ਵਿੱਚ ਬੋਲ ਪਿਆ। ਬੂਟਾ ਸਿੰਘ ਕਿਸੇ ਦੇ ਹੱਕ ਵਿੱਚ ਨਹੀਂ ਬੋਲਦਾ। ਜਦੋਂ ਕੋਈ ਗੁੰਡਾਗਰਦੀ ਕਰਦਾ ਨਾ ਆਮ ਬੰਦੇ ਨਾਲ, ਉਦੋਂ ਗੁੰਡਾਗਰਦੀ ਕਰਨ ਵਾਲਿਆਂ ਦੇ ਖਿਲਾਫ ਬੋਲਦਾ ਬੂਟਾ ਸਿੰਘ। ਮੈਂ ਸਿੱਖ ਮਿਸ਼ਨਰੀ ਕਾਲਜ ਦਾ ਪੜ੍ਹਿਆ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਸੀ। ਸਿੱਖ ਰਹਿਤ ਮਰਜ਼ਾਦਾ ਨੂੰ ਬੂਟਾ ਸਿੰਘ ਮੰਨਦਾ, ਪਰ ਤੁਹਾਡੀ ਜਿਹੜੀ ਗੁੰਡਾਗਰਦੀ ਹੈ ਨਾ, ਜਿਹੜਾ ਤੁਹਾਡਾ ਪ੍ਰਬੰਧਕੀ ਢਾਂਚਾ ਹੈ ਨਰੈਣੂ ਮਹੰਤਾਂ ਦਾ, ਉਹਨੂੰ ਨਹੀਂ ਅਸੀਂ ਮੰਨਦੇ। ਦੋ ਗੱਲਾਂ ਨਾ ਕਰੋ, ਜੇ ਮਰਜ਼ਾਦਾ ਹੈਗੀ ਆ ਤਾਂ ਸਭ ਤੇ ਲਾਗੂ ਹੁੰਦੀ ਹੈ।
ਜਾਂ ਫਿਰ ਕਿਸ ਇਕੱਲੇ ਗਰੀਬ ਗੁਰਬੇ ਤੇ ਲਾਗੂ ਹੁੰਦੀ ਹੈ? ਜੇ ਕਿਸੇ ਨੇ ਫੋਟੋ ਖਿੱਚ ਲਈ, ਉੱਥੇ ਤੁਹਾਡੇ ਮਰਜ਼ਾਦਾ ਚੇਤੇ ਆ ਜਾਂਦੀ ਹੈ। ਇਹੀ ਰਣਜੀਤ ਸਿੰਘ ਜਿਹੜਾ ਉਹ ਕੁੜੀ ਪ੍ਰਭਲੀਨ ਕੌਰ ਨੂੰ ਕਹਿੰਦਾ ਕਹਿੰਦਾ ਤੂੰ ਮਰਜ਼ਾਦਾ ਭੰਗ ਕੀਤੀ ਹੈ, ਤੁਸੀਂ ਬੇਅਦਬੀ ਕਰਦੇ ਹੋ ਬੰਗਲਾ ਸਾਹਿਬ ਦੀ। ਜਿਹੜੀ ਕੁੜੀ ਨੂੰ ਝਿੜਕਿਆ ਮਲੇਸ਼ੀਆ ਤੋਂ ਆਈ ਨੂੰ ਕਿ ਫੋਟੋਆਂ ਨਾ ਖਿੱਚੇ, ਵੀਡੀਓ ਨਾ ਬਣਾਵੇ, ਤੇ ਇਹੀ ਰਣਜੀਤ ਸਿੰਘ ਜਦੋਂ ਸਿਰਸਾ ਸਾਹਿਬ ਜਾਂਦੇ ਨੇ, ਕੈਬਨਿਟ ਮੰਤਰੀ ਨੇ ਹੁਣ ਤਾਂ ਬੀਜੇਪੀ ਸਰਕਾਰ ਦੇ, ਉਦੋਂ ਉਦੋਂ ਫੋਟੋਆਂ ਵੀ ਲਾ ਰਹੇ ਹੋ, ਸਰੋਪੇ ਵੀ ਦੇ ਰਹੇ ਹੋ, ਉਦੋਂ ਮਰਜ਼ਾਦਾ ਕਿੱਥੇ ਸੀ? ਹੈ ਤਾਂ ਸਰਸਾ ਵੀ ਇਨਸਾਨ ਹੀ ਹੈ, ਜਾਂ ਹੋਰ ਲੀਡਰ ਵੀ ਇਨਸਾਨ ਹੀ ਨੇ, ਜਾਂ ਉਹ ਰੱਬ ਨੇ? ਕਿ ਮਰਜ਼ਾਦਾ ਇਕੱਲੇ ਗਰੀਬ ਗੁਰਬੇ ਲਈ ਹੈ, ਤੁਹਾਡੇ ਲਈ ਮਰਜ਼ਾਦਾ ਹੈ ਨਹੀਂ? ਫਿਰ ਤੁਹਾਨੂੰ ਨਰੈਣੂ ਮਹੰਤ ਨਾ ਕਹੀਏ, ਤੁਹਾਨੂੰ ਗੁੰਡੇ ਨਾ ਕਹੀਏ, ਹੋਰ ਦੱਸੋ ਕੀ ਕਹੀਏ? ਤੁਸੀਂ ਦੱਸ ਦਿਓ। ਅਸੀਂ ਮਰਜ਼ਾਦਾ ਦੇ ਹੱਕ ਵਿੱਚ ਹਾਂ ਜੀ। ਮੈਂ ਜਿੰਨੇ ਵੀ ਧਾਰਮਿਕ ਸਥਾਨਾਂ ਤੇ ਅੱਜ ਤੱਕ ਗਿਆ, ਕਦੇ ਅਸੀਂ ਫੋਟੋ ਨਹੀਂ ਖਿੱਚੀ, ਕਦੇ ਅਸੀਂ ਵੀਡੀਓ ਨਹੀਂ ਬਣਾਈ। ਪਰ ਤੁਸੀਂ ਗੁੰਡਾਗਰਦੀ ਕਰੋਗੇ ਤਾਂ ਅਸੀਂ ਬੋਲਾਂਗੇ ਬੋਲਾਂਗੇ। ਜਿੰਨੇ ਵੀ ਧਾਰਮਿਕ ਸਥਾਨਾਂ ਦੇ ਪ੍ਰਬੰਧਕ ਨੇ, ਇਹ ਸਭ ਦੇ ਲਈ ਵੀਡੀਓ, ਇਕੱਲੇ ਇੱਕ ਬੰਗਲਾ ਸਾਹਿਬ ਵਾਸਤੇ ਨਹੀਂ, ਸਾਰਿਆਂ ਲਈ। ਪਹਿਲੀ ਗੱਲ ਤਾਂ ਜਿਹੜੇ ਤੁਹਾਡੇ ਸੇਵਾਦਾਰ ਨੇ ਉਹਨਾਂ ਨੂੰ ਥੋੜੀ ਬਹੁਤੀ ਅਕਲ ਦੇਵੋ ਵੀ ਮਾੜੀ ਮੋਟੀ ਗੱਲ ਦਾ ਇਸ਼ੂ ਨਾ ਬਣਾਇਆ ਕਰੋ, ਮੁੱਦਾ ਨਾ ਬਣਾਇਆ ਕਰੋ। ਜੇ ਕੋਈ ਬੱਚਾ ਗਲਤੀ ਕਰਦਾ ਹੈ ਤਾਂ ਉਹਨੂੰ ਪਿਆਰ ਨਾਲ ਸਮਝਾਇਆ ਕਰੋ, ਅਗਲਾ ਦੁਬਾਰਾ ਗਲਤੀ ਨਾ ਕਰੇ। ਬਾਬੇ ਨਾਨਕ ਦੇ ਸਮੇਂ ਦੀ ਜੇ ਗੱਲ ਕਰੋਗੇ ਨਾ, ਦੋ ਕਰੋੜ ਸਿੱਖਾਂ ਦੀ ਆਬਾਦੀ ਸੀ, ਦੋ ਕਰੋੜ ਸਿੱਖਾਂ ਦੀ ਆਬਾਦੀ ਕਿੰਨੀ ਸੀ? ਦੋ ਕਰੋੜ। ਅੱਜ ਕਿੰਨੀ ਹੈ? ਅੱਜ ਵੀ ਦੋ ਢਾਈ ਕਰੋੜ ਹੀ ਹੈ ਬਸ, ਜੇ ਅੰਕੜੇ ਦੇਖੋਗੇ। ਤੁਹਾਡੀਆਂ ਕਰਤੂਤਾਂ ਕਰਕੇ ਡਾਕਟਰ ਅੰਬੇਦਕਰ ਸਾਹਿਬ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਅੰਮ੍ਰਿਤ ਛਕਣਾ, ਹਾਲਾਂਕਿ ਤੁਸੀਂ ਮੰਨਦੇ ਨਹੀਂ ਇਹਨਾਂ ਗੱਲਾਂ ਨੂੰ, ਤੁਸੀਂ ਚੌਥੇ ਪੌੜੇ ਵਾਲੇ ਕਹਿਤਾ ਸੀ, ਮਤਲਬ ਕਿ ਅੰਮ੍ਰਿਤ ਦਾ ਬਾਟਾ ਅੱਡ ਤਿਆਰ ਹੋ, ਤੁਸੀਂ ਇਹ ਕਹਿਤਾ ਸੀ। ਅੱਜ ਸਾਡੀ ਕੌਮ ਦੀ ਆਹ ਦੁਰਦਸ਼ਾ ਨਾ ਹੁੰਦੀ। ਸਮਝ ਆਈ ਗੱਲ ਦੀ? ਇਹ ਤੁਹਾਡੀ ਘੜਾਮ ਚੌਧਰੀ ਉਹ ਗਲਤੀ ਸੀ ਤੇ ਤੁਹਾਡੀਆਂ ਕਰਤੂਤਾਂ ਕਰਕੇ ਅੱਜ ਸਿੱਖ ਸਿੱਖਾਂ ਦੀ ਆਬਾਦੀ ਆਬਾਦੀ ਕਿੰਨੀ ਹੈ ਜੀ? ਦੋ ਢਾਈ ਕਰੋੜ। ਇਹ ਤੁਹਾਡੀਆਂ ਕਰਤੂਤਾਂ ਕਰਕੇ ਹੈ। ਤੁਸੀਂ ਕਿਸੇ ਨੂੰ ਧਾਰਮਿਕ ਸਥਾਨ ਤੇ ਆਏ ਨੂੰ ਸਤਿਕਾਰ ਦਿੰਦੇ ਨਹੀਂ, ਤੁਹਾਡੀ ਗੁੰਡਾਗਰਦੀ ਨੇ ਇਹ ਕੌਮ ਦੀ ਬਰਬਾਦੀ ਕੀਤੀ ਹੈ।
ਹੋਰ ਦੱਸੋ ਕੀ ਕਹੀਏ ਅਸੀਂ? ਬੂਟਾ ਸਿੰਘ ਤਾਂ ਜੀ ਫਲਾਣੇ ਦੇ ਹੱਕ ਵਿੱਚ ਖੜ ਗਿਆ, ਕਿਸੇ ਦੇ ਹੱਕ ਵਿੱਚ ਨਹੀਂ ਖੜਦੇ ਅਸੀਂ। ਜਿਹੜਾ ਬੰਦਾ ਗੁੰਡਾਗਰਦੀ ਕਰਦਾ, ਉਹ ਕਿਸੇ ਵੀ ਧਰਮ ਦਾ ਹੋਵੇ, ਮਜ਼ਹਬ ਦਾ ਹੋਵੇ, ਕਿਸੇ ਵੀ ਕਮਿਊਨਿਟੀ ਦਾ ਹੋਵੇ, ਬੂਟਾ ਸਿੰਘ ਉਹਦੇ ਵਿਰੁੱਧ ਬੋਲਦਾ। ਮਤਲਬ ਜੇ ਕੋਈ ਬੰਦਾ ਗੁੰਡਾਗਰਦੀ ਕਰਦਾ, ਉਹਨੂੰ ਬੂਟਾ ਸਿੰਘ ਲਾਹਨਤਾਂ ਪਾਉਂਦਾ। ਇਹ ਹੁਣ ਤੁਸੀਂ ਸੋਚੋ ਵੀ ਅਸੀਂ ਧਾਰਮਿਕ ਸਥਾਨਾਂ ਤੇ ਬਹਿ ਕੇ ਗੁੰਡਾਗਰਦੀ ਕਰਦੇ ਹਾਂ ਜਾਂ ਨਹੀਂ ਕਰਦੇ। ਤੁਸੀਂ ਸੋਚੋ ਵੀ ਬਾਬੇ ਨਾਨਕ ਵਾਲੀ ਵਿਚਾਰਧਾਰਾ ਪਿਆਰ ਵਾਲੀ ਹੈਗੀ ਆ ਕਿ ਨਹੀਂ। ਤੁਸੀਂ ਸੋਚੋ, ਆਮ ਬੰਦਾ ਜਾਂਦਾ ਹੈ, ਉਹਦੇ ਲਈ ਮਰਜ਼ਾਦਾ ਬਣੀ ਹੈ। ਜਦੋਂ ਦੋ ਕੌਡੀ ਦਾ ਲੀਡਰ ਜਾਂਦਾ, ਜਿਹਨੇ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੁੰਦਾ ਹੈ, ਨਸ਼ਿਆਂ ਦਾ ਤਸਕਰ ਹੁੰਦਾ ਹੈ, ਉੱਥੇ ਤੁਸੀਂ ਸਰੋਪੇ ਪਾਉਂਦੇ ਹੋ, ਉੱਥੇ ਤੁਸੀਂ ਪੱਚੀ ਪੱਚੀ ਤੀਹ ਤੀਹ ਕੈਮਰੇ ਲੱਗੇ ਹੁੰਦੇ ਫੋਟੋਆਂ ਖਿੱਚਣ ਵਾਸਤੇ, ਵੀਡੀਓ ਬਣਾਉਣ ਵਾਸਤੇ, ਉਦੋਂ ਮਰਜ਼ਾਦਾ ਕਿੱਥੇ ਹੁੰਦੀ ਹੈ? ਇਸੇ ਕਰਕੇ ਤੁਹਾਨੂੰ ਕਹਿੰਦੇ ਆ, ਤੁਸੀਂ ਨਰੈਣੂ ਮਹੰਤੋਂ ਤੁਸੀਂ ਸਿੱਖ ਕੌਮ ਦੇ ਸਿੱਖ ਕੌਮ ਦਾ ਮਲੀਆ ਮੇਟ ਕਰਤਾ ਔਰ ਤੁਸੀਂ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਲੋਕਾਂ ਤੋਂ ਦੂਰ ਕਰਤਾ। ਇਸੇ ਕਰਕੇ ਤੁਹਾਨੂੰ ਗੁੰਡੇ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।